ਮਹਿਲਾਵਾਂ ਨੂੰ ਉਮੀਦਵਾਰ ਚੁਣਨ ਵੇਲੇ ਪਾਰਟੀਆਂ ਸੰਗਦੀਆਂ ਕਿਉਂ ਨੇ? ਇਹ ਸਵਾਲ ਇਸ ਲਈ ਪੈਦਾ ਹੋਇਆ ਹੈ ਕਿਉਂਕਿ ਅੰਕੜੇ ਕੁਝ ਅਜਿਹਾ ਹੀ ਬਿਆਨ ਕਰਦੇ ਨੇ। ਆਮ ਆਦਮੀ ਪਾਰਟੀ ਨੇ ਇੱਕ ਵੀ ਮਹਿਲਾ ਉਮੀਦਵਾਰ ਨੂੰ ਟਿਕਟ ਨਹੀਂ ਦਿੱਤੀ। ਜੇਕਰ ਅੰਕੜਿਆਂ ਤੇ ਨਜ਼ਰ ਮਾਰੀਏ ਤਾਂ ਸਵਾਲ ਉੱਠਣੇ ਲਾਜ਼ਮੀ ਨੇ। Punjab ਦੇ ਵਿੱਚ ਕੁੱਲ ਉਮੀਦਵਾਰ ਨੇ 328 ਤੇ ਮਹਿਲਾਵਾਂ ਨੇ 26। ਜਦੋਂ ਕਿ ਮੁੱਖ ਪਾਰਟੀਆਂ ਦੀ ਗੱਲ ਕਰੀਏ ਤਾਂ ਬੀਜੇਪੀ ਨੇ 3 ਮਹਿਲਾਵਾਂ ਨੂੰ ਟਿਕਟ ਦਿੱਤੀ ਹੈ, ਜਦੋਂ ਕਿ ਕਾਂਗਰਸ ਨੇ 2, ਅਕਾਲੀ ਦਲ ਨੇ 1 ਤੇ ਆਮ ਆਦਮੀ ਪਾਰਟੀ ਨੇ ਕਿਸੇ ਮਹਿਲਾ ਨੂੰ ਟਿਕਟ ਨਹੀਂ ਦਿੱਤੀ। ਪਿਛਲੀਆਂ ਲੋਕ ਸਭਾ ਚੋਣਾਂ ਦੇ ਵਿੱਚ 278 ਉਮੀਦਵਾਰ ਸਨ ਤੇ 35 ਮਹਿਲਾ ਉਮੀਦਵਾਰ ਸਨ, ਜਿਨ੍ਹਾਂ ਦੇ ਵਿੱਚੋਂ 2 ਜਿੱਤੀਆਂ ਸਨ, ਪਟਿਆਲਾ ਤੋਂ ਕਾਂਗਰਸ ਦੇ ਪਰਨੀਤ ਕੌਰ ਤੇ ਬਠਿੰਡਾ ਤੋਂ ਅਕਾਲੀ ਦਲ ਦੇ ਹਰਸਿਮਰਤ ਕੌਰ ਬਾਦਲ। ਖੈਰ ਇਸ ਤੋਂ ਪਹਿਲਾਂ ਦੀਆਂ ਚੋਣਾਂ ਦੇ ਵਿੱਚ ਤਾਂ ਮਹਿਲਾ ਉਮੀਦਵਾਰਾਂ ਦਾ ਅੰਕੜਾ ਹੋਰ ਵੀ ਘੱਟ ਸੀ। ਹੁਣ ਸਵਾਲ ਇਹ ਕਿ ਅੱਧੀ ਆਬਾਦੀ ਨਾਲ ਨੁਮਾਇੰਦਗੀ ਦੇ ਨਾਮ ਤੇ ਅਜਿਹਾ ਸਲੂਕ ਕਿਉਂ? Punjab ਦੇ ਵਿੱਚ 1 ਕਰੋੜ 77 ਹਜ਼ਾਰ 500 ਤੋਂ ਵੱਧ ਮਹਿਲਾ ਵੋਟਰ ਨੇ। Punjab ਦੀ ਕੁੱਲ ਆਬਾਦੀ ਦਾ 47.4% ਮਹਿਲਾ ਵੋਟਰ ਨੇ ਤੇ ਉਮੀਦਵਾਰ ਸਿਰਫ 26।